ਨੂੰ ਸਤਿ ਸ਼੍ਰੀ ਅਕਾਲ ਸਾਡੀ ਭੈਣਾਂ ਨੂੰ, ਠੀਕ ਹੈ।
ਸਤਿ ਸ਼੍ਰੀ ਅਕਾਲ।
ਤੇ ਆ ਹੈ ਏ ਟੈਕਸ ਦੇ ਸੂਟ, ਏਕੇ ਟੈਕਸ ਦੇ ਸੂਟ ਹੈ ਸਾਡੇ ਇਹ। ਇਹਨਾਂ ਤੇ ਬੋਟਮ ਵਰਕ ਹੈ। ਇਹ ਤੁਹਾਨੂੰ ਅਸੀਂ ਇੱਕ ਪੀਸ ਖੋਲ ਕੇ ਦਿਖਾ ਦਿੰਦੇ, ਬਾਕੀ ਦੋ ਪੀਸ ਇਦਾਂ ਦੇ ਹੀ ਹੈ, ਠੀਕ ਹੈ। ਇਹਨਾਂ ਦੇ ਬੋਟਮ ਤੇ ਤਾਂ ਵਰਕ ਆਊਗਾ। ਖੁੱਲੀ ਰੇਂਜ ਵਿੱਚ ਸੂਟ ਹੈ ਭਾਈ ਸਾਰਿਆਂ ਦੇ। ਤੇ ਇਹ ਤੁਸੀਂ ਰੇਟ ਹੁਣ WhatsApp ਤੇ ਪੁੱਛੋਗੇ ਸਾਨੂੰ, ਫੇਰ ਹੀ ਦੱਸੂਗੇ। ਸਾਡੇ ਕੋਲ ਇੰਨਾ ਟਾਈਮ ਨਹੀਂ ਹੁੰਦਾ ਹੈ, ਕਿਉਂਕਿ ਕਈ ਵਾਰ ਰੇਟ ਦਾ ਅੱਗੇ ਪਿੱਛੇ ਹੋ ਜਾਂਦਾ ਛੇਤੀ ਛੇਤੀ ਦੇ ਵਿੱਚ। ਕੱਪੜਾ ਤੁਹਾਨੂੰ ਪਤਾ ਹੀ ਹੈ, ਬੜਾ ਫਾਈਨ ਹੁੰਦਾ ਇਹਨਾਂ ਦਾ ਕੱਪੜਾ। ਆਹ ਦੇਖੋ ਕਿੰਨਾ ਵਧੀਆ ਡਿਜ਼ਾਈਨ ਹੈ, ਕਿੰਨੀ ਸੋਹਣੀ ਲੁੱਕ ਹੈ ਇਹਦੀ। ਖਿਲੇ ਖਿਲੇ ਜਿਹੇ ਫਲਾਵਰ ਹੈ ਇਹਨਾਂ ਦੇ। ਤਿੰਨ ਸੂਟ ਹੈ ਇਹ, ਤਿੰਨ ਕਲਰ ਅਵੇਲੇਬਲ ਹੈ ਬਸ। ਇਹ ਵਾਲਾ ਏਕੇ ਟੈਕਸ ਦਾ ਸਿਲਕ ਦਾ ਸੂਟ ਹੈ ਤੇ ਇਹਦੇ 'ਚ ਤਿੰਨ ਕਲਰ ਅਵੇਲੇਬਲ ਹੈ। ਡਿਜ਼ਾਈਨ ਬਹੁਤ ਸੋਹਣਾ ਹੈ, ਜਿਓਮੈਟਰੀਕਲ ਜਿਹਾ ਡਿਜ਼ਾਈਨ ਹੈ ਤੇ ਕਲਰ ਵੀ ਬਹੁਤ ਪਿਆਰੇ ਹੈ ਇਹਦੇ। ਤੁਹਾਨੂੰ ਖੋਲ ਕੇ ਦਿਖਾ ਦਿੰਨੀ। ਦੁਪੱਟੇ ਬਹੁਤ ਸੋਹਣੇ ਹੈ, ਮਸਲੀਨ ਦੇ ਦੁਪੱਟੇ ਹੈ। ਇਹ ਮਤਲਬ ਕਿ ਤੁਸੀਂ ਦੇਖਿਆ ਕਿ ਅਸੀਂ ਲਿਆਂਦੀ ਹੈ, ਇਹ ਸਾਨੂੰ ਪਸੰਦ ਹੈ, ਅਸੀਂ ਉਹੀ ਸੂਟ ਲਿਆਂਦੇ ਜਿਹੜੇ ਕਿ ਅਸੀਂ ਵੀ ਖੁਦ ਪਾਉਂਦੇ ਆ ਇਹਨਾਂ ਨੂੰ। ਐ ਨਹੀਂ ਹੈ ਕਿ ਅਸੀਂ ਬਾਕੀ ਕਸਟਮਰ ਵਾਸਤੇ ਲਿਆ ਰਹੇ, ਆਪਣੇ ਵਾਸਤੇ ਵੀ ਹੋਰ ਅਸੀਂ ਵੀ ਇਹ ਵੇਅਰ ਕਰਦੇ ਆ ਇਦਾਂ ਦੇ ਸੂਟ। ਨੈਕਸਟ ਆਰਟੀਕਲ ਦੇਖ ਲਓ, ਇਹਦੇ ਚ ਵਿਦ ਦੁਪੱਟਾ ਹੈ, ਕੰਟਰਾਸਟ ਹੈ, ਆਫ ਵਾਈਟ ਸਲਵਾਰਾਂ ਦੇ ਨਾਲ ਹੈ ਇਹ ਸਾਰਾ ਹੀ। ਕਰੀਮਿਸ਼ ਕਰੀਮਿਸ਼ ਸਲਵਾਰਾਂ ਇਹਨਾਂ ਦੇ ਨਾਲ, ਸਾਰਿਆਂ ਪਰ ਬਾਟਮ ਵਰਕ ਹੈ।
ਮੰਮੀ ਇੱਧਰ
ਤੇ ਇੱਕ ਤੁਹਾਨੂੰ ਅਸੀਂ ਖੋਲ ਕੇ ਦਿਖਾ ਦਿੰਦੇ, ਪੰਜ ਕਲਰ ਅਵੇਲੇਬਲ ਹੈ। ਸ਼ਰਟ ਦਿਖਾ ਦੀ ਖੋਲ ਕੇ ਮੈਂ। ਕੱਲੀ ਕੱਲੀ ਚੀਜ਼ ਪੈਕ ਕਰੇ ਨੇ।
ਇਹ ਦੁਪੱਟਾ ਇਹਦੇ ਨਾਲ ਦਾ ਕਟ ਵਰਕ ਹੋਇਆ ਵੀ ਸਾਰਾ ਹੀ,
ਬਾਟਮ ਦੇ ਵਰਕ ਹੈ ਤੇ ਇਹ ਵਾਲਾ ਫੋਰ ਸਾਈਡ ਇਹਦੇ ਕਟ ਵਰਕ ਕੀਤੇ ਤੇ ਵਿੱਚ ਵੀ ਸਾਰਾ ਯਾਨੀ ਕਿ ਐਮਬ੍ਰੋਇਡਰੀ ਕੀਤੀ ਹੋਈ ਹੈ। ਇਹ ਦੁਪੱਟਾ ਹੈ
ਪੂਰੀ ਫਿਨਿਸ਼ਿੰਗ ਆ ਕਟ ਵਰਕ।
ਜੀ। ਇਹ ਵੀ ਏਕੇ ਟੈਕਸ ਦੇ ਸਿਲਕ ਦੇ ਸੂਟ ਹੈ।
ਇਹ ਕਿਹੜਾ
ਤੇ ਮਸਲੀਨ ਦੁਪੱਟਾ ਹੈ ਇੱਕ।
ਮਸਲੀਨ ਦੁਪੱਟਾ ਹੈ। ਦੇਖੋ ਕਿੰਨਾ ਖੁੱਲਾ ਡੁੱਲਾ,
ਦੁਪੱਟਾ ਦੇਖ ਲਓ ਕਿੰਨਾ ਖੁੱਲਾ ਡੁੱਲਾ ਹੈ ਇਹਦਾ, ਠੀਕ ਹੈ। ਰੰਗ
ਸੋਬਰ ਜਿਹੇ ਕਲਰ।
ਸੋਬਰ ਜਿਹੇ ਕਲਰ ਹੈ, ਹਲਕਾ ਜਿਹਾ ਪਿੰਕ, ਹਲਕਾ ਜਿਹਾ ਪਿਸਤਾ, ਹਲਕਾ ਜਿਹਾ ਫਰੋਜੀ। ਇਹ ਦੇਖ ਲਓ, ਫਰੋਕ ਲਈ ਬਹੁਤ ਬਹੁਤ ਵਧੀਆ ਸੂਟ ਹੈ।
ਚਾਹੇ ਸੂਟ ਬਣਾ ਲਓ,
ਐਸਕੇ ਦਾ ਫਲੈਸ਼ ਹੈ ਤੇ ਇਹਦੇ ਵਿੱਚ ਗੋਲਡਨ ਟੱਚ ਦਿੱਤਾ ਹੋਇਆ ਹੈ। ਇਹਦੀ ਕੱਪੜੇ ਦੀ ਬੁਣਤੀ ਦੇ ਵਿੱਚ ਹੀ ਗੋਲਡਨ ਟੱਚ ਹੈ। ਇਹਦੀ ਕੰਨੀ ਤੇ ਪਤਾ ਲੱਗਦਾ ਹੈ, ਦੇਖ ਲਓ, ਜਿਹਦਾ ਸ਼ਿਮਰ ਨਹੀਂ ਹੁੰਦੀ ਹੈਗੀ, ਉਸ ਟਾਈਪ ਚ ਹੈ ਇਹ। ਔਰ ਜਿਵੇਂ ਕਿ ਵਿਸਕੋਸ ਜੋਰਜੱਟ ਹੁੰਦਾ ਹੈ, ਉਹ ਵਾਲਾ ਇਹਦਾ ਸਟੱਫ ਹੈ।
ਪ੍ਰੈਸ ਕਰਨ ਦੀ ਜ਼ਰੂਰਤ ਨਹੀਂ ਪੈਣੀ ਕਦੇ।
ਹਾਂਜੀ, ਇਹਨੂੰ ਜਿਵੇਂ ਮਰਜ਼ੀ ਤੁਸੀਂ ਸੂਟ ਬਣਾਓ, ਫਰੋਕ ਬਣਾਓ, ਕੁਝ ਵੀ ਬਣਾਓ, ਬਹੁਤ ਵਧੀਆ ਲੱਗੂਗਾ।
ਪ੍ਰਿੰਟ ਹੀ ਬਹੁਤ ਸੋਹਣਾ ਹੈ।
ਔਰ ਸਿਰਫ ਇੱਕ ਹੀ ਪ੍ਰਿੰਟ ਤੇ ਇੱਕ ਹੀ ਕਲਰ ਹੈ, ਤਿੰਨ ਸੂਟ ਅਵੇਲੇਬਲ ਹੈ ਇਹਦੇ ਚ। ਆਹ ਵਾਲੇ ਵੀ ਸੂਟ ਦੇਖ ਲਓ ਤੇ ਇਹਨਾਂ ਦਾ ਕੱਪੜਾ ਵੀ ਬਹੁਤ ਵਧੀਆ ਹੈ, ਫਾਈਨ ਹੈ, ਕੋਟਨ। ਤੇ ਇਹਨਾਂ ਨੂੰ ਵੀ ਲਓ ਭਾਈ। ਤੇ ਹੁਣ ਤੁਸੀਂ ਸਾਰਿਆਂ ਨੇ ਵੀਡੀਓ ਦੇਖ ਲਈ ਤੇ ਫਿਰ ਇਹਨਾਂ ਦੇ ਵਿੱਚ ਤੇ ਫਿਰ ਉਹੀ ਗੱਲ ਹੈ ਕਿ ਤੁਸੀਂ ਸਿਲੈਕਟ ਕਰੋ। ਤੇ ਬਾਕੀ ਸਾਡੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ ਕਿ ਤੁਹਾਡੇ ਦੋਸਤ, ਮਿੱਤਰ, ਸੱਜਣ ਸਾਰੇ ਹੀ ਦੇਖ ਸਕਣ ਇਹ। ਬਾਕੀ ਸਾਡੇ ਬੁਟੀਕ ਤੇ ਆਓ ਤੇ ਸਾਨੂੰ ਸੇਵਾ ਦਾ ਮੌਕਾ ਦਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।